ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬਣੀ ਆ ਜਾਂ ਜੇ ਆ ਉਹ ਆ, ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਨੂੰ ਪੇਸ਼ ਹੋਣਾ ਚਾਹੀਦਾ।
ਪਰ ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਵਾ ਕਿ ਮੈਂ ਅਸੀਂ ਪਹਿਲਾਂ ਗੱਲ ਕੀਤੀ ਸੀ, ਪਹਿਲਾਂ ਸਮਝਾਇਆ ਸੀ, ਪਰ ਉਹ ਨਹੀਂ ਸਮਝੇ ਤੇ ਉਹਨਾਂ ਤੋਂ ਬਾਅਦ ਵੀ ਵੀਡੀਓ ਪਾਉਣੀਆਂ ਜਿਹੜੀਆਂ ਵਾ।
ਨਹੀਂ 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 ਸਾਡਾ ਜਿਹੜਾ ਪ੍ਰਸ਼ਾਸਨ ਆ, ਜਿਹੜਾ ਸਾਡਾ ਪ੍ਰਸ਼ਾਸਨ ਆ, ਸ਼ਾਸਨ ਆ, ਬਹੁਤ ਵਧੀਆ ਕਾਨੂੰਨ ਆ। ਅਸੀਂ ਕਾਨੂੰਨ ਦੇ ਦਾਇਰੇ ਰਹਿ ਕੇ ਗੱਲ ਕਰਨੀ ਆ। ਅੱਜ ਧੰਨ ਗੁਰੂ ਰਾਮਦਾਸ ਦੇ ਨਿਯਮ ਨੇ, ਧਰਮ ਧਰਮ ਦਾ ਨਿਯਮ ਆ, ਉੱਥੇ ਅਸੀਂ ਆਏ ਆਏ ਆ, ਤੇਰੇ ਭਾਣੇ ਸਰਬੱਤ ਦਾ ਭਲਾ ਕਰਨਾ ਆ। ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ, ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ, ਜਿਹੜੇ ਦੋ ਨਾਲ ਫੜੇ ਗਏ ਆ, ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ, ਅਸੀਂ ਕਿਸੇ ਨੂੰ ਮਾਰਨਾ, ਇਹ ਬਹੁਤ ਘਰਤਗਣ ਕੀਤਾ ਉਹਨੇ। ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਜਿਹੜੇ ਪੰਜਾਂ ਦੇ ਪਰਚਾ ਦਰਜ ਕੀਤਾ, ਹੁਣ ਉਹਨੂੰ ਮਰਦਾਨਗੀ ਦਿਖਾ ਕੇ ਆਉਣਾ ਚਾਹੀਦਾ।
ਮੰਡ ਸਾਹਿਬ, ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਉਹ ਪੰਜਾਬੀ ਨਾਮ ਰੱਖ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਛਾ, ਕਿਹੜੇ ਬੰਦੇ ਬਾਹਰੋਂ ਆਏ ਜੀ?
ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦਾ ਨਾਮ।
ਨਹੀਂ ਨਹੀਂ ਨਹੀਂ, ਅਸੀਂ ਕੈਨੇਡਾ ਅਮਰੀਕਾ ਜਾਂਦੇ ਹੀ ਆ, ਅਸੀਂ ਯੂਪੀ ਬਿਹਾਰ ਜਾ ਰਹੇ ਆ, ਸਾਰੇ ਲੋਕ ਸਾਡੇ ਬਸੇ ਹੋਏ ਆ, ਸਾਰੇ ਸੁੱਖ ਸ਼ਾਂਤੀ ਆ। ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਆ ਉਹ ਸਾਡੇ ਭਰਾ ਵੇ, ਜਿਹੜੇ ਵਿੱਚ ਗਦਾਰ ਨੇ, ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ, ਉਹ ਸਾਡੇ ਦੁਸ਼ਮਣ ਨੇ।
ਜਥੇਦਾਰ ਜੀ ਨੇ ਸੰਦੇਸ਼ ਵੀ ਦਿੱਤਾ ਅੱਜ ਕਿ ਲੱਚਰਤਾ ਨਹੀਂ ਫੈਲਾਉਣੀ ਚਾਹੀਦੀ,
ਕਮਲ ਕੌਰ ਤੋਂ ਬਾਅਦ ਜਿਹੜਾ ਵਾ ਹੋਰ
ਨਹੀਂ ਨਹੀਂ,
ਪੰਜਾਬ ਦਾ ਮਾਹੌਲ ਜਵਾਨੀ ਖਰਾਬ।
ਵੀ ਕਈਆਂ ਨੂੰ ਟਾਰਗੇਟ,
ਮੈਂ ਜਥੇਦਾਰ ਜੀ ਨੂੰ ਕਹਿਣਾ ਵਾ, ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਵੀ ਕਰੋ, ਕੱਲੇ ਬਿਆਨ ਨਾ ਦਿਓ, ਉਹਨਾਂ ਦੀ ਮਾਲੀ ਮਦਦ ਕਰੋ। ਵੀਹ ਵੀਹ ਹਜ਼ਾਰ ਜੇ ਤੁਸੀਂ ਬਲਵੰਤ ਰਾਜੋਆਣਾ ਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਉਂ ਨਹੀਂ ਦੇ ਸਕਦੇ ਬਈ? ਉਹ ਲੱਚਰਤਾ ਬੰਦ ਹੋ ਜਾਊਗੀ।
ਕਮਲ ਕੌਰ ਤੋਂ ਬਾਅਦ ਹੋਰ ਵੀ ਕਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ।
ਬੀਬੀ ਦੀਪਕ ਲੁਥਰਾ ਵੱਲੋਂ
ਬੀਬੀ ਦਾ ਲੂਥਰਾ ਜਿੰਨੇ ਕੱਲ ਐਫ I R ਦਰਜ ਕਰਵਾਈ।
ਨਹੀਂ ਨਹੀਂ, ਮੈਂ ਮੈਂ ਸਾਰਿਆਂ ਦੇ ਨਾਲ, ਜਿਹੜੇ ਵੀ ਧਮਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣ ਉਹ, ਇਹ ਧਮਕੀ ਤੋਂ ਕੋਈ ਚੱਲਣੀ ਤਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਅੰਮ੍ਰਿਤਪਾਲ ਮਹਿਰੋਂ ਆ ਉਹ ਗਲਤ ਆ, ਉਹਨੇ ਕਤਲ ਕੀਤਾ, ਬਾਣਾ ਬਦਨਾਮ ਕੀਤਾ ਉਹਨੇ, ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ, ਜਿਹੜੇ ਦੋ ਨਾਲ ਫੜੇ ਗਏ ਆ, ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ, ਅਸੀਂ ਕਿਸੇ ਨੂੰ ਮਾਰਨਾ, ਇਹ ਬਹੁਤ ਘਰਤਗਣ ਕੀਤਾ ਉਹਨੇ। ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਜਿਹੜੇ ਪੰਜਾਂ ਦੇ ਪਰਚਾ ਦਰਜ ਕੀਤਾ, ਹੁਣ ਉਹਨੂੰ ਮਰਦਾਨਗੀ ਦਿਖਾ ਕੇ ਆਉਣਾ ਚਾਹੀਦਾ। ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ, ਪਿਆਰ ਨਾਲ ਵੀ ਸਮਝਾਇਆ ਜਾ ਸਮਝਾਇਆ ਜਾ ਸਕਦਾ। ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ, ਆਪਾਂ ਨੂੰ ਪਿਆਰ ਨਾਲ ਸਮਝਾ, ਬੇਟਾ ਨਹੀਂ, ਜਾਂ ਉਹਨੂੰ ਮਾਲੀ ਮਾਲਤ ਹਾਲਤ ਦਿੰਦੇ ਉਹਦੀ ਪੰਜਾਹ ਹਜ਼ਾਰ ਮਹੀਨਾ ਦਿੰਦੇ ਉਹਨੂੰ, ਬਈ ਭਾਈ ਤੂੰ ਗਰੀਬਣੀ ਆ ਜਾਂ ਜੇ ਆ ਉਹ ਆ, ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਨੂੰ ਪੇਸ਼ ਹੋਣਾ ਚਾਹੀਦਾ। ਜਿਹੜਾ ਅੰਮ੍ਰਿਤਪਾਲ ਮਹਿਰੋਂ ਆ ਉਹ ਗਲਤ ਆ, ਉਹਨੇ ਕਤਲ ਕੀਤਾ, ਉਹਨੇ ਕਤਲ ਕੀਤਾ, ਪ੍ਰਸ਼ਾਸਨ ਆਪਣਾ ਉਹਨਾਂ ਨੇ ਪਰਚਾ ਦਰਜ ਕੀਤਾ, ਹੁਣ ਉਹ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ।
ਸਾਹਮਣੇ ਸਰ, ਸਾਹਮਣੇ
ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ, ਪਿਆਰ ਨਾਲ ਵੀ ਸਮਝਾਇਆ ਜਾ ਸਮਝਾਇਆ ਜਾ ਸਕਦਾ। ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ, ਆਪਾਂ ਨੂੰ ਪਿਆਰ ਨਾਲ ਸਮਝਾ, ਬੇਟਾ ਨਹੀਂ, ਜਾਂ ਉਹਨੂੰ ਮਾਲੀ ਮਾਲਤ ਹਾਲਤ ਦਿੰਦੇ ਉਹਦੀ ਪੰਜਾਹ ਹਜ਼ਾਰ ਮਹੀਨਾ ਦਿੰਦੇ ਉਹਨੂੰ, ਬਈ ਭਾਈ ਤੂੰ ਗਰੀਬਣੀ ਆ ਜਾਂ ਜੇ ਆ ਉਹ ਆ, ਇਸ ਕਰਕੇ ਅੰਮ੍ਰਿਤਪਾਲ ਮਹਿਰੋਂ ਨੂੰ ਪੇਸ਼ ਹੋਣਾ ਚਾਹੀਦਾ।
ਪਰ ਅੰਮ੍ਰਿਤਪਾਲ ਮਹਿਰੋਂ ਦਾ ਕਹਿਣਾ ਵਾ ਕਿ ਮੈਂ ਅਸੀਂ ਪਹਿਲਾਂ ਗੱਲ ਕੀਤੀ ਸੀ, ਪਹਿਲਾਂ ਸਮਝਾਇਆ ਸੀ, ਪਰ ਉਹ ਨਹੀਂ ਸਮਝੇ ਤੇ ਉਹਨਾਂ ਤੋਂ ਬਾਅਦ ਵੀ ਵੀਡੀਓ ਪਾਉਣੀਆਂ ਜਿਹੜੀਆਂ ਵਾ।
ਨਹੀਂ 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 ਸਾਡਾ ਜਿਹੜਾ ਪ੍ਰਸ਼ਾਸਨ ਆ, ਜਿਹੜਾ ਸਾਡਾ ਪ੍ਰਸ਼ਾਸਨ ਆ, ਸ਼ਾਸਨ ਆ, ਬਹੁਤ ਵਧੀਆ ਕਾਨੂੰਨ ਆ। ਅਸੀਂ ਕਾਨੂੰਨ ਦੇ ਦਾਇਰੇ ਰਹਿ ਕੇ ਗੱਲ ਕਰਨੀ ਆ। ਅੱਜ ਧੰਨ ਗੁਰੂ ਰਾਮਦਾਸ ਦੇ ਨਿਯਮ ਨੇ, ਧਰਮ ਧਰਮ ਦਾ ਨਿਯਮ ਆ, ਉੱਥੇ ਅਸੀਂ ਆਏ ਆਏ ਆ, ਤੇਰੇ ਭਾਣੇ ਸਰਬੱਤ ਦਾ ਭਲਾ ਕਰਨਾ ਆ। ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ, ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ, ਜਿਹੜੇ ਦੋ ਨਾਲ ਫੜੇ ਗਏ ਆ, ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ, ਅਸੀਂ ਕਿਸੇ ਨੂੰ ਮਾਰਨਾ। ਇਹ ਬਹੁਤ ਘਰਤਕਣ ਕੀਤਾ ਉਹਨੇ। ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ, ਜਿਹੜੇ ਪੰਜਾਂ ਦੇ ਪਰਚਾ ਦਰਜ ਕੀਤਾ, ਹੁਣ ਉਹਨੂੰ ਮਰਦਾਨਗੀ ਦਿਖਾ ਕੇ ਆਉਣਾ ਚਾਹੀਦਾ।
ਮੰਡ ਸਾਹਿਬ, ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਉਹ ਅਹ, ਪੰਜਾਬੀ ਨਾਮ ਰੱਖ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਛਾ, ਕਿਹੜੇ ਬੰਦੇ ਬਾਹਰੋਂ ਆਏ ਜੀ?
ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦਾ ਨਾਮ।
ਨਹੀਂ ਨਹੀਂ ਨਹੀਂ, ਅਸੀਂ ਕੈਨੇਡਾ ਅਮਰੀਕਾ ਜਾਂਦੇ ਹੀ ਆ, ਅਸੀਂ ਯੂਪੀ ਬਿਹਾਰ ਜਾ ਰਹੇ ਆ, ਸਾਰੇ ਲੋਕ ਸਾਡੇ ਬਸੇ ਹੋਏ ਆ, ਸਾਰੇ ਸੁੱਖ ਸ਼ਾਂਤੀ ਆ। ਜਿਹੜੇ ਪੰਜਾਬ ਨੂੰ, ਦੇਸ਼ ਨੂੰ ਪਿਆਰ ਕਰਦੇ ਆ, ਉਹ ਸਾਡੇ ਭਰਾ ਵੇ। ਜਿਹੜੇ ਵਿੱਚ ਗਦਾਰ ਨੇ, ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ, ਉਹ ਸਾਡੇ ਦੁਸ਼ਮਣ ਨੇ।
ਜਥੇਦਾਰ ਜੀ ਨੇ ਸੰਦੇਸ਼ ਵੀ ਦਿੱਤਾ ਅੱਜ ਕਿ ਲੱਚਰਤਾ ਨਹੀਂ ਫੈਲਾਉਣੀ ਚਾਹੀਦੀ,
ਕਮਲ ਕੌਰ ਤੋਂ ਬਾਅਦ ਜਿਹੜਾ ਵਾ ਹੋਰ
ਨਹੀਂ ਨਹੀਂ,
ਪੰਜਾਬ ਦਾ ਮਾਹੌਲ।
ਵੀ ਕਈਆਂ ਨੂੰ ਟਾਰਗੇਟ।
ਮੈਂ ਜਥੇਦਾਰ ਜੀ ਨੂੰ ਕਹਿਣਾ ਵਾ, ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਵੀ ਕਰੋ, ਕੱਲੇ ਬਿਆਨ ਨਾ ਦਿਓ, ਉਹਨਾਂ ਦੀ ਮਾਲੀ ਮਦਦ ਕਰੋ। ਵੀਹ ਵੀਹ ਹਜ਼ਾਰ ਜੇ ਤੁਸੀਂ ਬਲਵੰਤ ਰਾਜੋਆਣਾ ਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਉਂ ਨਹੀਂ ਦੇ ਸਕਦੇ ਬਈ? ਉਹ ਲੱਚਰਤਾ ਬੰਦ ਹੋ ਜਾਊਗੀ।
ਕਮਲ ਕੌਰ ਤੋਂ ਬਾਅਦ ਹੋਰ ਵੀ ਕਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ।
ਬੀਬੀ ਦੀਪਕ ਲੁਥਰਾ ਵੱਲੋਂ
ਨਹੀਂ ਨਹੀਂ, ਮੈਂ ਮੈਂ ਸਾਰਿਆਂ ਦੇ ਨਾਲ, ਜਿਹੜੇ ਵੀ ਧਮਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣ ਉਹ।
ਦੀਪਿਕਾ ਲੂਥਰਾ, ਜਿੰਨੇ ਕੱਲ ਐਫ I R ਦਰਜ ਕਰਵਾਈ।
ਇਹ ਧਮਕੀ ਤੋਂ ਕੋਈ ਚੱਲਣੀ ਤਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿਹੜਾ ਅੰਮ੍ਰਿਤਪਾਲ ਮਹਿਰੋਂ ਆ, ਉਹ ਗਲਤ ਆ, ਉਹਨੇ ਕਤਲ ਕੀਤਾ, ਬਾਣਾ ਬਦਨਾਮ ਕੀਤਾ ਉਹਨੇ, ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ, ਜਿਹੜੇ ਦੋ ਨਾਲ ਫੜੇ ਗਏ ਆ, ਉਹ ਗਲਾ ਸਾਡੇ ਸਿੱਖੀ ਦਾ ਹੈ ਹੀ ਨਹੀਂ, ਅਸੀਂ ਕਿਸੇ ਨੂੰ ਮਾਰਨਾ। ਇਹ ਬਹੁਤ
ਮਹਿਰੋਂ ਕਹਿ ਰਹੇ ਜਿਹੜੇ ਗਲਤ ਕੰਮ ਕਰ ਰਹੇ, ਮੈਂ ਉਹਨਾਂ ਨੂੰ ਗੱਡੀ ਚਾੜ੍ਹ ਰਿਹਾ।
ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਕੁਝ ਪ੍ਰਸ਼ਾਸਨ ਨੇ ਵੀ ਵੀ ਕਿਹਾ ਵੀ ਥੋੜਾ ਲਾਅ ਐਂਡ ਆਰਡਰ ਮਜ਼ਬੂਤ ਰੱਖਣਾ ਆਪਾਂ ਨੇ, ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਬਿਨਾਂ ਫੋਨ ਚੱਕੇ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਡਰਿਆ ਹੋਇਆ ਉਹ, ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ। ਮੈਂ ਅੱਤਵਾਦੀਆਂ ਦੀ ਧਮਕੀਆਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ। ਅੱਜ ਦੋ ਹਜ਼ਾਰ ਪੱਚੀ ਦਾ ਪ੍ਰਸ਼ਾਸਨ ਆ ਇਹ। ਪ੍ਰਸ਼ਾਸਨ ਛਾਲਾਂ ਚ ਕੱਲ੍ਹ ਲੱਤਾਂ ਹੀ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼। ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ ਜਾਂ ਮੇਰੇ ਸਾਹਮਣੇ gursimran ਸਿੰਘ ਮੰਡ ਦੇ ਅੱਤਵਾਦੀ ਬੱਬਰ ਖਾਲਸਾ ਜਿਹੜਾ ਮੇਲਾ ਕਰਦੇ ਪਏ ਆ, ਤੁਸੀਂ ਆਪਣਾ ਪੇਸ਼ ਹੋਵੋ। ਬੱਬਰ ਖਾਲਸਾ ਚਾਚਾ ਵਧਾਵਾ ਜਿਹੜਾ ਪਾਕਿਸਤਾਨ ਬੈਠਾ, ਉਹ ਆਪਦਾ ਖੁਦ ਲੁਕਿਆ ਹੋਇਆ, ਉਹ ਉਹ ਆਪ ਤਾਂ ਜ਼ਿੰਦਗੀ ਜੀ ਰਿਹਾ, ਮਸਾਂ ਲੁਕ ਲੁੱਕ ਕੇ ਜ਼ਿੰਦਗੀ ਜੀ ਰਿਹਾ ਉਹ। ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ, ਨਾ ਖਾਲਿਸਤਾਨੀਆਂ ਦੀ। ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ। ਪਵਿੱਤਰ ਨਗਰੀ ਆ, ਇੱਥੇ ਹਿੰਦੂ ਵੀ ਰਹੂਗਾ ਪੰਜਾਬ 'ਚ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਜੈਨੀ, ਬੋਧੀ, ਪਾਰਸੀ, ਸਾਰੇ ਸਿੱਖਾਂ ਦੋ ਨਹੀਂ ਹੈ।
ਪਰ ਮੰਡ ਸਾਹਿਬ, ਉਹ ਉਹ ਮਹਿਰੋਂ ਕਹਿ ਰਹੇ ਜਿਹੜੇ ਗਲਤ ਕੰਮ ਕਰ ਰਹੇ, ਮੈਂ ਉਹਨਾਂ ਨੂੰ ਗੱਡੀ ਚਾੜ੍ਹ ਰਿਹਾ।
ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਆਪਦੇ ਪਿਓ ਦਾ ਨਹੀਂ, ਜਾਓ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੇ ਔਲਾਦ ਆ ਉਹ, ਉਹ ਨਕਲੀ ਆ ਉਹ ਨਿਹੰਗ।
ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ, ਲਓ ਮੇਰਾ
ਪਰ ਮਹਿਰੋਂ ਦੇ ਹੱਕ 'ਚ
ਅੱਜ ਦੀਪਕ ਲੁਥਰਾ ਨੂੰ ਤੁਸੀਂ ਮਿਲਣਾ ਸੀ, ਕੀ ਮਿਲੇ ਜੇ?
ਫੜੋ ਜੀ। ਨਹੀਂ, ਉਹ ਪਰ ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ, ਉਹ ਪਹਿਲੇ ਡਰੇ ਹੋਏ ਨੇ।
ਪਹਿਲਾਂ ਗੱਲ ਹੋਈ ਸੀ ਤੁਹਾਡੀ ਅੰਮ੍ਰਿਤਸਰ ਉੱਥੋਂ ਲੁਧਿਆਣਾ?
ਨਹੀਂ ਨਹੀਂ, ਗੱਲ ਨਹੀਂ ਹੋਈ, ਕੱਲ ਦੇ ਫੋਨ ਨਹੀਂ ਚੱਕ ਰਹੇ। ਕੋਈ ਗੱਲ ਨਹੀਂ, ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੂਗਾ, ਬੁੱਧੀ ਬਖਸ਼ੂਗਾ, ਤਾਕਤ ਬਖਸ਼ੂਗਾ। ਬਈ ਲੁਥਰਾ ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ ਲੁਥਰਾ ਪਰਿਵਾਰ।
ਯਾਰ ਮੈਂ ਬਾਈਟ ਕਰਦਾ, ਬਾਪੂ ਕਰਨੀ ਬਾਈਟ ਕਰਦਾ, ਬਾਈਟ ਕਰਦਾ
ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਹੋਵੇ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆ ਤੋਂ।
ਪੰਡਾਲ ਦੇ ਦਫ਼ਤਰ ਤੋਂ ਬਾਹਰ।
ਇਹ ਲਟੇਰੇ ਆ, ਇਹ ਇਹ ਨਾਲੇ ਦੇ ਕੱਚੇ ਵੀ ਆ ਇਹ ਅੰਮ੍ਰਿਤਪਾਲ ਮਹਿਰੋਂ ਵਰਗੇ।
ਇਹ ਕਿੰਨੀ ਕੁ ਬਹਾਦਰੀ ਹੈ ਕਿ ਇੱਕ ਅਹ,
ਮੰਡ ਸਾਹਿਬ, ਤੁਸੀਂ ਹੁਣ ਨਾਲ ਪਰਿਵਾਰ
ਉਹ ਬਹਾਦਰ ਕਹਿੰਦੇ ਇੱਕ ਇੱਕ ਭਾਜੀ
ਆਪਣੇ ਨਿਹੰਗ ਨਿਹੰਗ ਜਥੇਬੰਦੀਆਂ ਦੇ ਲੋਕ ਬਣ ਕੇ ਇੱਕ ਨਿਹੱਥੀ ਔਰਤ ਨੂੰ ਮਾਰ
ਭਾਜੀ ਮੈਂ ਤਾਂ ਹੱਥ ਜੋੜ ਕਹਿਣਾ, ਅਸੀਂ ਗੁਰੂ ਦੇ ਸਿੱਖ ਆ। ਕਿਸ ਨੇ ਕਿਹਾ ਕਤਲ ਕਰਨਾ? ਇਹ ਬਹੁਤ ਵੱਡਾ ਪਾਪ ਕੀਤਾ ਮਹਿਰੋਂ ਦੇ। ਮਹਿਰੋਂ ਨੂੰ ਨਰਕਾਂ 'ਚ ਟਿਕਟ ਨਹੀਂ ਮਿਲਣੀ ਹੈਗੀ।
ਸੁਣੋ
ਮੰਡ ਸਾਹਿਬ, ਕਈ ਜਥੇਬੰਦੀਆਂ ਉਹਨਾਂ ਦਾ ਸਾਥ ਵੀ ਦੇ ਰਹੇ
ਉਹ ਮੈਂ ਕਹਿੰਦਾ ਭਰਾਵੋ, ਹੱਥ ਜੋੜ ਕਹਿਣਾ, ਨਾ ਸਾਥ ਦਿਓ, ਨਾ ਸਾਥ ਦਿਓ।
ਵਕੀਲ ਵੀ ਉਹਨਾਂ ਦੇ ਹੱਕ 'ਚ ਆ ਗਿਆ ਮਹਿਰੋਂ ਦੇ ਜੀ, ਕਹਿੰਦੇ ਮੈਂ ਲੜਾਈ ਲੜੂਗਾ।
ਉਹ ਨਾ ਨਾ ਨਾ, ਉਹ ਸਿਮਰ ਸਿਮਰਜੀਤ ਕੌਰ ਗਿੱਲ ਜਿਹੜੀ ਐਡਵੋਕੇਟ ਆ, ਉਹਦੇ ਤਾਂ ਕੁੱਟ ਪਹਿਲਾਂ ਪੈ ਚੁੱਕੀ ਆ, ਉਹ ਕੀ ਕਰੂਗੀ? ਉਹਦਾ ਹਾਏ ਰੇਤ ਮਾਫੀਆ, ਹਾਏ ਰੇਤ ਮਾਫੀਆ, ਸਾਹਿਬ ਨਹੀਂ ਹੋਇਆ। ਕੋਈ ਰੇਤ ਮਾਫੀਆ ਨਹੀਂ ਮੇਰੇ ਕੋਲ ਪੰਜਾਬ 'ਚ, ਕੋਈ ਰੇਤ ਮਾਫੀਆ ਨਹੀਂ ਹੈਗੀ ਆ। ਤਰੀਕੇ ਨਾਲ ਕੰਮ
ਸਾਹਿਬ,
ਪਰ ਹੁਣ
ਕਰਦੇ ਪਏ ਆ।
ਤੁਹਾਡੇ ਵੱਲੋਂ ਕੀ
ਹੁਣ
ਅੱਗੇ ਕੀ ਕੀ ਕੀਤਾ ਜਾ ਰਿਹਾ ਜੀ ਤੁਹਾਡੇ ਵੱਲੋਂ?
ਕਾਰਵਾਈ ਕੀਤੀ ਜਾ ਰਹੀ? ਤਾਂ ਮੇਰਾ ਲੋਗੋ ਪਾਓ
ਅੱਗੇ ਮੈਂ ਤਾਂ ਕਹਿੰਦਾ ਸੁੱਖ ਸ਼ਾਂਤੀ ਬਣਾ ਕੇ ਰੱਖੋ, ਸੁੱਖ ਸ਼ਾਂਤੀ ਬਣਾ ਕੇ ਰੱਖੋ। ਜੇ ਤੁਹਾਨੂੰ ਕੋਈ ਧਮਕੀ ਆਉਂਦੀ ਹੈ, ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ, ਕਮਿਸ਼ਨਰ ਸਾਹਿਬ ਦਾ ਸਾਥ ਦਿਓ, ਅੰਬ- ਸ੍ਰੀ ਅੰਮ੍ਰਿਤਸਰ ਸਾਹਿਬ ਜਾਤੀ ਅਲੱਗ ਦਿਓ।
ਮੰਡ ਸਾਹਿਬ, ਉਹ ਤੁਸੀਂ ਪਰ ਪ੍ਰਸ਼ਾਸਨ ਨਾਲ ਮਿਲੇ, ਪ੍ਰਸ਼ਾਸਨ
ਮਨ ਸਾਹਿਬ, ਤੁਹਾਡੇ ਪੱਖੋਂ ਕੀ ਕੀਤਾ ਜਾਏਗਾ?
ਮੈਂ ਤਾਂ ਕਹਿੰਦਾ ਸ਼ਾਂਤੀ ਬਖਸ਼ੋ, ਗਲਤ ਕੰਮ ਨਾ ਕਰੋ।
ਨਾਲ
ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨੁਸਾਰ ਚੱਲੋ।
ਮਿਲੇ। ਠੀਕ ਹੈ, ਠੀਕ ਹੈ।
ਆਪਾਂ ਇਹ ਨਾ ਕਰੋ ਵੀ ਪ੍ਰਸ਼ਾਸਨ ਤੋਂ ਬਾਹਰ ਹੋ ਕੇ ਨਾ ਚੱਲੋ।
ਓਕੇ।